ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਜਰਸੀ ਵੈੜਾਂ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਬਹੁਤ ਵਧੀਆ ਵੀਰੇ।
ਕਿਵੇਂ ਚੱਲਦਾ ਕੁਲਵੀਰ ਕੰਮ?
ਕੰਮਕਾਰ ਪੂਰਾ ਵਧੀਆ ਸੈੱਟ ਆ ਬਾਈ।
ਠੀਕ ਆ। ਬੇਗੀ ਸੀ ਪਹਿਲਾਂ ਵੀਡੀਓ ਪਾਈ ਸੀ ਵੈੜ।
ਹਾਂ, ਪਹਿਲਾਂ ਬਾਈ ਆਪਾਂ ਵੀਹ ਮਿੰਟਾਂ ਬਾਅਦ ਸਹੀ ਜਰਸੀ ਸੇਲ ਕਰਤੀ ਸੀ।
ਠੀਕ ਆ।
ਬੈੜਾਂ ਆਪਣੇ ਕੋਲ ਡੱਬੀਆਂ ਵੀ ਹੈਗੀਆਂ ਬਾਹਰ ਖੜੀਆਂ ਕੱਚੀਆਂ ਪੰਜ ਸੱਤ, ਤੇ ਜਰਸੀ ਬੈੜਾਂ ਦੋ ਨਗੀਨੇ ਹੀ ਆ।
ਹੂੰ।
ਇਹ ਵੀਡੀਓ 'ਚ ਆਪਾਂ ਤਾਂ ਦਿਖਾ ਦੇ, ਬੈੜਾਂ ਤਾਂ ਇਹ ਵੀ ਕੱਚੀਆਂ ਸੀ ਵੀਰੇ, ਬੰਦੇ ਉਹ ਮੰਗਦੇ ਸੀ।
ਠੀਕ ਆ ਬਾਈ। ਹੂੰ।
ਆਪਾਂ ਇਹ ਚੀਜ਼ ਸੋਚੀ ਆ ਕਿ ਆਪਦਾ ਨਾਂ ਤਾਂ ਨਾ ਬਣਦਾ, ਨਾਲੇ ਬੰਦਾ ਸੋਚਦਾ ਕਿ ਹਾਂ ਬਾਈ ਕੋਲੇ ਵਧੀਆ ਚੀਜ਼ਾਂ ਆਉਂਦੀਆਂ, ਗਾਹਕ ਜ਼ਿਆਦਾ ਪੈਂਦਾ, ਤਾਂ ਕਰਕੇ ਆਪਾਂ ਬੈੜਾਂ ਕਦੀ ਵੀਡੀਓ ਪਾਉਣ ਲੱਗੇ।
ਠੀਕ ਆ। ਹੂੰ। ਹੂੰ। ਸਹੀ ਗੱਲ।
ਗਾਹਕ ਤਾਂ ਆਪਣੇ ਆਈ ਮੰਗੀ ਜਾਂਦੇ ਸੀ ਕੱਚੀਆਂ ਦੀ, ਤੇ ਪਰ ਬੈੜਾਂ ਹਜੇ ਵੀਹ ਵੀਹ ਦਿਨ ਕੱਢਦੀਆਂ, ਪਰ ਹੈ ਚੀਜ਼ਾਂ ਅੱਜ।
ਹੂੰ। ਸਹੀ ਆ। ਕੱਢਦੀਆਂ ਨੇ। ਹੂੰ। ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਕੁਲਵੀਰ ਸਿੰਘ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ। ਹੂੰ। ਨੇੜੇ ਪਿੰਡ ਬਾਈ।
ਨੇੜੇ ਬਾਈ ਭਾਈ ਭਗਤ ਆਪਾਂ ਨੂੰ ਚਾਰ ਕਿਲੋਮੀਟਰ ਆ।
ਹੂੰ।
ਜੇ ਕੋਈ ਬਾਈ ਬਰਨਾਲੇ ਵਾਲੇ ਪਾਸੋਂ ਦਾ ਪੰਤਾਲੀ ਆ, ਮੋਗੇ ਤੋਂ ਆਪਣਾ ਪਿੰਡ ਪੰਜਾਹ ਤੇ ਬਠਿੰਡੇ ਤੋਂ ਚਾਲੀ ਆ।
ਹੂੰ। ਮੋਬਾਈਲ ਨੰਬਰ ਬੋਲ।
ਅਠੱਤਰ ਇੱਕ ਬਿਆਲੀ ਬਾਈ ਵੀਹ ਤਿੰਨ ਪੰਤਾਲੀ।
ਹੂੰ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵੈੜ ਦੇ ਰਹੇ, ਟੌਪ ਬਰੀਡ, ਕਿਹੜਾ ਸੂਆ ਸੂੰਦੀ ਆ?
ਬਾਈ ਪਲੂਣ ਸੂੰਦੀ ਆ, ਪਹਿਲਾ ਸੂਆ ਸੂਗੀ।
ਠੀਕ ਆ।
ਹਜੇ ਮਾਲਕਾਂ ਦੇ ਦੱਸਣ ਮੁਤਾਬਕ ਬਾਈ ਦਿਨ ਤਾਂ ਇਹਦੇ ਵੈਸੇ ਪਏ ਆ।
ਓਕੇ।
ਆਪਾਂ ਘਰੋਂ ਲਈ ਆ ਵੈੜ ਇਹ, ਆਪਣਾ ਗਵਾਂਢੀ ਪਿੰਡ ਵੀ ਆ, ਪਰ ਆਪਾਂ ਪਿੰਡ ਦਾ ਨਾਂ ਵੀ ਵਿੱਚ ਬੋਲ ਦਿੰਦੇ।
ਠੀਕ ਆ।
ਪਿੰਡ ਦਾ ਨਾਂ ਵੀਰੇ ਤਾਂ ਨਹੀਂ ਬੋਲਦੇ, ਕਈ ਵਾਰੀ ਉਹਨਾਂ ਦੇ ਪਿੰਡ ਦੇ ਵਾਲਾ ਬਾਅਦ ਚ ਬੜਾ ਕੁਛ ਅਗਲਾ ਘਰਦਿਆਂ ਤੋਂ ਡਿਟੇਲ ਪੁੱਛਣ ਲੱਗਦਾ, ਅਗਲੇ ਨੇ ਆਵਦੀ ਬੇਇੱਜ਼ਤੀ ਕਰਤੀ।
ਹੂੰ।
ਆਪਣੇ ਉਹੀ ਡਾਕਟਰ ਆਉਂਦਾ, ਸੈਕਸਡ ਸੀਮਨ ਤੋਂ ਗੱਭਣ ਆ, ਉਹ ਆਪਾਂ ਪਸ਼ੂ ਦੀ ਗਾਰੰਟੀ ਨਹੀਂ ਲੈਂਦੇ ਹੁੰਦੇ।
ਠੀਕ ਆ।
ਇਹ ਸੈਕਸਡ ਸੀਮਨ ਤੋਂ ਗੱਭਣ ਆ, ਪ੍ਰੀਤ ਦਾ ਸੈਕਸਡ ਸੀਮਨ ਲੱਗਿਆ ਵਾ।
ਹੂੰ।
ਆਪ ਉਹ ਬਜ਼ੁਰਗਾਂ ਨੇ ਸਾਨੂੰ ਪਤਾ ਨਹੀਂ ਕਿ ਆਪ ਇਹ ਕਿਹੜੇ ਦੀ ਆ, ਪਰ ਹੁਣ ਸੈਕਸਡ ਸੀਮਨ ਪ੍ਰੀਤ ਦੇ ਤੋਂ ਗੱਭਣ ਆ, ਜਿਹਦੀ ਡਿਟੇਲ ਆਪਾਂ ਨੂੰ ਫੁੱਲ ਮਿਲੀ ਉਹਦੀ ਫੁੱਲ ਆਪਾਂ ਦਵਾਂਗੇ।
ਠੀਕ ਆ। ਹੂੰ। ਠੀਕ ਆ ਬਾਈ।
ਕੋਈ ਕਹਿਣ ਦੀ ਗੱਲ ਨਹੀਂ, ਜਿਹੜੀ ਚੀਜ਼ ਹੈਗੀ ਆ ਉਹ ਕਲੀਅਰ ਸੱਚ ਆ।
ਠੀਕ ਆ ਬਾਈ। ਹੂੰ। ਕਲੀਅਰ ਸੱਚ।
ਹਾਂ, ਆਪਾਂ ਪਿੰਡ ਦਾ ਨਾਂ ਵੀ ਬੋਲ ਦਿੰਦੇ, ਡਾਕਟਰ ਦਾ ਨਾਂ ਵੀ ਬੋਲ ਦਿੰਦੇ, ਪਰ ਉਹਦੇ ਚ ਆਏਂ ਆ ਵੀਰੇ, ਜੇ ਆਪਾਂ ਡਾਕਟਰ ਦਾ ਨਾਂ ਬੋਲਤਾ, ਪਿੰਡ ਦਾ ਨਾਂ ਬੋਲਤਾ ਨਾ, ਅਗਲਾ ਉਧਰੋਂ ਫੋਨ ਸ਼ਾਨ ਵੱਧ ਕਰਨ ਲੱਗ ਜਾਂਦਾ, ਆਪਣੇ ਕੋਲ ਘੱਟ ਫੋਨ ਆਉਣਗੇ।
ਠੀਕ ਆ। ਹੂੰ।
ਫਿਰ ਉਹ ਅਗਲਾ ਕਈ ਵਾਰੀ ਹੋ ਸਕਦਾ ਕੋਈ ਜਿੱਥੋਂ ਵਹਿੜ ਲਈ ਆ ਉਹ ਪਿੰਡ ਦਾ ਬੰਦਾ ਉਹਨਾਂ ਨੂੰ ਫੋਨ ਲਾ ਲੇ, ਹਨਾ, ਫਿਰ ਸਹੀ ਨਹੀਂ ਰਹਿੰਦਾ।
ਸਹੀ ਗੱਲ ਆ ਬਾਈ। ਹੂੰ।
ਪਰ ਵਹਿੜਾਂ ਆਪਾਂ ਨੂੰ ਦੋਵੇਂ ਗਾਰੰਟੀ ਵਾਲੇ ਘਰੋਂ ਆਈਆਂ ਹੋਈਆਂ, ਦੋਵੇਂ ਫੁੱਲ ਚੰਗੀਆਂ।
ਠੀਕ ਆ ਬਾਈ। ਫੁੱਲ ਚੰਗੀਆਂ ਨੇ ਹਨਾ।
ਹਾਂਜੀ, ਇਹ ਦੰਦੋਂ ਪਿਓਰ ਖੀਰੀ ਆ ਬਾਈ, ਹਜੇ ਬਾਈ ਉੱਨੀ ਤੋਂ ਵੀਹ ਮਹੀਨੇ ਉਮਰ ਆ।
ਤੇ ਫੇਸ ਦੀ ਬਿਊਟੀ ਦੇਖੋ, ਕਮਾਲ ਆ। ਦੰਦੋਂ ਖੀਰੀ ਆ ਜੀ, ਜਮਾਂ ਖੀਰੀ। ਲੈ ਬਾਈ, ਕਿਆ ਬਾਤ ਆ ਬਾਈ।
ਆਹ ਦੇਖ ਲਓ, ਕੋਈ ਦੰਦ ਨਹੀਂ ਤੋੜਿਆ, ਪਿਓਰ ਖੀਰਾ ਬੱਚਾ।
ਹੂੰ। ਆ ਬੋਦੀ ਚੰਗੀ ਆ, ਸਨੱਖ ਪੁਣਾ ਫੁੱਲ ਆ, ਪਲੀ ਵੀ ਫੁੱਲ ਆ, ਯਾਤ ਬਰੀਟ ਫੁੱਲ ਆ, ਉੱਤੋਂ ਪੱਧਰ ਆ ਗਈ।
ਬਸ ਆਪਣਾ ਮਨ ਹੀ ਇਹ ਸੀ ਕਿ ਆਪਾਂ ਵੀਡੀਓ ਤੇ ਵੇਚਣੀਆਂ ਬਾਈ, ਉਹ ਆਪਾਂ ਨੂੰ ਮੁੱਲ ਲੱਗਦਾ ਸੀ ਬਹਿੜਾਂ ਦਾ, ਪਰ ਆਪਾਂ ਮੈਂ ਕਿਹਾ ਵੀਡੀਓ ਪਾਈ ਬਿਨਾਂ ਬਹਿੜਾਂ ਦੇਣੀਆਂ ਨਹੀਂ।
ਠੀਕ ਆ। ਹੂੰ। ਹੂੰ। ਠੀਕ ਆ। ਪਲੀ ਵੀ ਫੁੱਲ ਆ ਹਨਾ।
ਪਲੀ ਵੀ ਫੁੱਲ ਆ, ਬਰੀਡ ਫੁੱਲ ਆ, ਜਾਤ ਫੁੱਲ ਆ, ਕੱਚੀ ਕੱਚੀ ਆ ਜਿਹੜੀ ਹੈਗੀ ਆ।
ਪੂਰੀ ਫੁੱਲ ਸਮੀ ਪਲੀ ਵੱਛੀ ਆ ਬਾਈ।
ਤੇ ਲੇਵਾ ਦੇਖੋ ਕਮਾਲ ਦਾ ਤਿਆਰ ਕਰਦੀ ਹੁੰਦੀ ਆ। ਬਰੀਡ ਦੇਖੋ ਬਾਈ ਇੱਕ ਨੰਬਰ ਆ, ਕਿਆ ਬਾਤ।
ਬਾਈ ਦਿਨ ਤਾਂ ਬਾਈ ਵੈਸੇ ਹੀ ਪਏ ਆ ਮਾਲਕਾਂ ਦੇ ਦੱਸਣ ਮੁਤਾਬਕ, ਤੇ ਵੱਛੀ ਹੋ ਸਕਦਾ ਪੰਜ ਸੱਤ ਦਿਨ ਉੱਤੇ ਵੀ ਲੈ ਜੇ, ਤੇ ਹਜੇ ਗੂੰਦ ਹੀ ਆਉਂਦੀ ਆ।
ਹੂੰ ਹੂੰ ਠੀਕ ਆ, ਠੀਕ ਹੈ ਜੀ।
ਹਾਂ, ਖਿੱਚ ਕੇ ਮਾੜੀ ਮਾੜੀ, ਤੇ ਵੱਛੀ ਜਿੱਦਣ ਬਣੀ ਬਾਈ ਉਦੋਂ ਦੱਸੂਗੀ ਕਿ ਮੈਂ ਚੀਜ਼ ਆ।
ਹੂੰ ਚੀਜ਼ ਆ ਇੱਕ, ਕਿਆ ਬਾਤ ਆ।
ਹਾਂ, ਆਪਾਂ ਵੀਰੇ ਇਹ ਸੋਚਿਆ ਜਿੱਥੇ ਕਿ ਦਸ ਪਸ਼ੂ ਲਿਆਉਂਦੇ ਸੀ, ਪੰਜ ਲਿਆਵਾਂਗੇ, ਪਰ ਕੰਮ ਬਰੀਡ ਤੇ ਕਰਨਾ।
ਹੂੰ ਹੂੰ ਕੰਮ ਬਰੀਡ ਤੇ ਕਰਨਾ।
ਹਾਂ, ਕੰਮ ਬਰੀਡ ਤੇ ਕਰਨਾ, ਪੈਸੇ ਆਪਣੇ ਗਾਹਕਾਂ ਨੇ ਲਾਉਣੇ ਆ, ਆਪਾਂ ਤਾਂ ਚੀਜ਼ ਲਿਆ ਕੇ ਮੂਹਰੇ ਪੇਸ਼ ਹੀ ਕਰਨੀ ਆ।
ਹੂੰ ਸਹੀ ਹੈ, ਸਹੀ ਹੈ ਬਾਈ, ਸਹੀ ਹੈ।
ਸਹੀ ਹੈ ਨਾ ਗੱਲ?
ਹੂੰ ਕੁਆਲਿਟੀ ਦੇਖੋ ਬਈ, ਕੁਆਲਿਟੀ ਨੰਬਰ ਵਨ ਆ। ਛੋਟਾ ਛੋਟਾ ਕੰਨ, ਫੁੱਲ ਬਰੀਡ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ, ਕਿਆ ਬਾਤ ਆ। ਤੋਰਾ ਵੀ ਇੱਕ ਨੰਬਰ ਆ ਹਨਾ, ਪਲੀ ਵੀ ਚੰਗੀ ਆ, ਉੱਤੋਂ ਪੱਧਰ ਰਾਜ।
ਹਾਂ ਬਾਈ, ਇੱਕ ਆ ਕੈਮਰਾ ਇੱਧਰ ਵੀ ਮਰਵਾ ਦਿਓ ਬਾਈ। ਆ ਆਪਾਂ ਬੈਡ ਜਰਸੀ ਲਿਆਂਦੀ ਸੀ, ਆਪਣੇ ਚੈਨਲ ਤੇ ਵੇਚੀ ਸੀ, ਉਹਦੀ ਜਮਾਂ ਸਗੀ ਭੈਣ ਹੀ ਆ ਇਹ ਵੀ।
ਹੂੰ ਠੀਕ ਹੈ ਜੀ।
ਖੀਰੀ ਵੱਛੀ ਆਪਾਂ ਇੱਕ ਲੱਖ ਪੰਦਰਾਂ ਹਜ਼ਾਰ ਦੀ ਵੇਚੀ ਸੀ, ਇਹਦੀ ਜਮਾਂ ਸਗੀ ਭੈਣ ਹੀ ਆ।
ਸਗੀ ਭੈਣ। ਹੂੰ ਲੈ ਬਾਈ, ਕੁਲਵੀਰ ਸਿੱਧੂ ਡੈਰੀ ਫਾਰਮ 'ਚ ਜਿਹੜੀ ਵੀਡੀਓ ਕਵਰ ਕਰਦੇ ਆ, ਮੋਬਾਈਲ ਨੰਬਰ ਵੀ ਹੈ ਬਾਈ ਦਾ। ਤੇ ਆਹ ਵੱਛੀ ਬਾਈ ਕਹਿੰਦਾ ਆਪਾਂ ਵੇਚੀ ਸੀ, ਡਿਟੋ ਹੀ ਹੈ ਨਾ।
ਹਾਂ ਬਾਈ, ਜਮਾਂ ਸੇਮ ਕਾ।
ਹੂੰ ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਜੈ ਜੈ ਦਾ ਮੁੱਲ ਬਾਈ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ ਇਹਦੀ, ਇੱਕ ਲੱਖ ਪੰਦਰਾਂ ਹਜ਼ਾਰ ਦੀ ਵੱਛੀ ਆਪਾਂ ਇਹ ਦੇਣੀ ਆ।
ਠੀਕ ਹੈ ਜੀ, ਠੀਕ ਹੈ ਬਾਈ, ਇੱਕ ਲੱਖ ਵੀਹ ਹਜ਼ਾਰ ਰੁਪਈਆ ਮੁੱਲ ਆ, ਇੱਕ ਲੱਖ ਪੰਦਰਾਂ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ।
ਬਸ ਇਹ 'ਚ ਬਾਈ ਕੋਈ ਵੀਰ ਨਾ ਸੌਦਾਬਾਜ਼ੀ ਨਾ ਕਰੇ, ਆਪਾਂ ਜਿੰਨਾ ਰੇਟ ਇਹ 'ਚ ਕਿਹਾਗਾ ਬਸ ਪੰਜ ਹਜ਼ਾਰ ਦੀ ਮੋਹ ਪ੍ਰੇਮ ਨਾਲ ਛੋੜ ਹੀ ਹੋਣੀ ਆ।
ਹੂੰ ਠੀਕ ਆ, ਠੀਕ ਆ।
ਆਪਾਂ ਇਹ ਗੱਲ ਕਹਿੰਦੇ ਆ, ਇਹ 'ਚ ਆਪਣਾ ਵੀਡੀਓ ਦੇਖ ਕੇ ਰਿਸ਼ਤੇਦਾਰ ਫੋਨ ਲਾ ਲੇ, ਉਹਨੂੰ ਵੀ ਪੰਜ ਤੋਂ ਹੀ ਛੋੜ ਆ।
ਹੂੰ ਠੀਕ ਆ ਬਾਈ।
ਆਪਾਂ ਆਪਦਾ ਮਾਰਜਨ ਖਿੱਚ ਕੇ ਰੱਖਿਆ ਹੈਗਾ, ਬਾਕੀ ਆਪਾਂ ਬਰੀਡ ਤੇ ਕੰਮ ਕਰਨੇ ਕਰਕੇ ਨਾ ਹੀ ਬਣਾਉਣਾ ਕਿ ਹਾਂ ਚੀਜ਼ ਲਿਆਂਦੀ ਆ, ਨਫਾ ਭਲਾ ਦੋ ਰੁਪਏ ਘੱਟ ਆ ਜਾਣ।
ਹੂੰ ਠੀਕ ਹੈ ਜੀ, ਘੱਟ ਆ ਜਾਣਾ, ਸਹੀ ਗੱਲ ਆ।
ਹਾਂ ਬਾਈ।
ਹੂੰ ਕੁਆਲਿਟੀ ਬਹੁਤ ਚੰਗੀ ਆ ਬਈ, ਬਰੀਡ ਚੈੱਕ ਕਰੋ, ਫੇਸ ਦੇਖੋ, ਬਿਊਟੀ ਇੱਕ ਨੰਬਰ ਹੈ, ਕਿਸੇ ਪਾਸੋਂ ਕਰਮ ਵਾਲੇ ਨੂੰ ਕੋਈ ਘਾਟ ਨਹੀਂ।
ਬਾਕੀ ਬਾਈ ਸੀਲ ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ, ਇਹ ਕਿਹੜਾ ਕੋਈ ਬੇਨਸਲੀਆਂ ਚੀਜ਼ਾਂ, ਨਸਲਾਂ ਵਾਲੀਆਂ ਬਹਿੜਾਂ।
ਹੂੰ ਸਹੀ ਗੱਲ ਆ ਬਾਈ, ਜਿਵੇਂ ਮਰਜ਼ੀ ਲੈ ਜਾ, ਕਿਆ ਬਾਤ ਆ ਬਾਈ।
ਤੇ ਬਾਕੀ ਥਾਂ ਦੇਖੋ ਹੁਣੀ ਕਿੰਨੀ ਬੈਥਾ, ਜਿੱਦਾਂ ਜੋਸ ਪਾ ਗਈ ਉਦੋਂ ਦਾ ਕੁਝ ਹੋਰ ਹੀ ਬਣ ਜਾਣਾ।
ਹੂੰ ਨਾਰਮਲ ਥਣ ਦਿਖਾਉਂਦੇ ਆ, ਤੇ ਜਿੱਦੇ ਪਸਮਾ ਕਰਕੇ ਥਣ ਕੱਢਿਆ ਨਾ ਦੇਖਿਓ ਬਾਈ, ਲੈ ਕਿਆ ਬਾਤ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਤੇ ਲੇਵਾ।
ਕੋਈ ਫੋੜ ਛਾਂਗ ਨਹੀਂ ਵੀਰੇ, ਚਾਰ ਹੀ ਥਣ।
ਹੂੰ ਕਮਾਲ ਦਾ, ਬਹੁਤ ਸੋਹਣਾ ਆਰਡਰ ਤਿਆਰ ਕਰਦੇ ਨੇ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਣੂਗੀ ਬਹੁਤ।
ਬਾਕੀ ਬਾਈ ਜਿਹੜੇ ਬੰਦੇ ਨੇ ਖੀਰੀ ਵੱਛੀ ਇਹ ਸਵਾ ਸਵਾਤੀ ਘਰ ਬਾਰ ਖਾ ਕੇ ਤਿਆਰ ਹੋਈ ਆ, ਕੋਈ ਖੇਡ ਤਾਂ ਹੈ ਨਹੀਂ ਹਨਾ, ਇਹੋ ਜਿਹੀਆਂ ਬੱਚੀਆਂ ਖਾਲੀ ਖੜੀਆਂ, ਪਰ ਚੀਜ਼ਾਂ ਦਾ ਮੁੱਲ ਪੈਂਦਾ।
ਹਾਂਜੀ, ਖੇਡਦਾ ਹੈ ਨਹੀਂ, ਸਹੀ ਗੱਲ। ਹੂੰ
ਹੁਣ ਕਈ ਭਰਾ ਦੇਖ ਕੇ ਕਹਿੰਦੇ ਨੇ ਕਿ ਬਾਈ ਦਾ ਮੁੱਲ ਆਏ ਆ, ਪਰ ਚੀਜ਼ਾਂ ਦਾ ਬਾਈ ਕੁਆਲਿਟੀ ਦਾ ਮੁੱਲ ਪੈਂਦਾ।
ਹੂੰ
ਜਿਹੜੇ ਹੁਣ ਬੰਦੇ ਨੇ ਸੈਕਸਡ ਸੀਮਨ ਲਵਾਇਆਗਾ, ਸੈਕਸਡ ਸੀਮਨ ਵੀ ਤੁਸੀਂ ਦੇਖ ਲਓ ਕਿੰਨੇ ਦਾ ਆਉਂਦਾ।
ਸਹੀ ਗੱਲ ਆ। ਹੂੰ ਕਿੰਨੇ ਦਾ ਆਉਂਦਾ।
ਹਾਂ, ਤੇ ਬਾਕੀ ਸਾਰੀ ਬੰਦੇ ਨੂੰ ਨੌਲੇਜ ਸੀ ਜਿਹਨੇ ਵੇਚੀ ਆ।
ਹੂੰ
ਆਪਾਂ ਵੀ ਪੂਰੇ ਰੇਟ ਕਰਕੇ ਲਿਆਉਂਦੇ ਆ, ਇਹ ਨਹੀਂ ਗੱਲ, ਪਰ ਲਿਆਉਣੀਆਂ ਚੀਜ਼ਾਂ।
ਸਹੀ ਹੈ। ਹੂੰ ਸਹੀ ਗੱਲ ਆ ਬਾਈ।
ਇਹ ਸੋਚ ਲਿਆ ਕਿ ਜਿੱਥੇ ਦਸ ਪਸ਼ੂ ਵੇਚੇ ਪੰਜ ਵੇਚ ਲਾਂਗੇ, ਪਰ ਵੇਚਾਂਗੇ ਕੁਆਲਿਟੀ ਵਾਲੇ।
ਹੂੰ ਸਹੀ ਗੱਲ ਆ ਬਈ, ਦਿਲ ਖੋਲ ਕੇ ਪਾਲੀ ਵੀ ਆ ਬਾਈ ਦੀ ਗੱਲ ਸਹੀ ਆ। ਸੈਕਸਡ ਸੀਮਨ ਲਵਾਇਆ, ਚੰਗੀ ਫੀਡ ਖਾ ਕੇ ਪਲੀ ਵੀ ਆ, ਕਿਉਂ ਦੰਦ ਖੀਰੀ ਖੀਰੀ ਆ, ਗੱਭਣ ਹੋ ਗਈ, ਖੀਰੀ ਖੀਰੀ ਨੇ ਸੂ ਪੈਣਾ ਕਿ ਨਹੀਂ ਬਾਈ?
ਹਾਂ ਬਾਈ, ਹਜੇ ਘੱਟੋ ਘੱਟ ਚਾਰ ਪੰਜ ਮਹੀਨੇ ਦੰਦ ਨਹੀਂ ਤੋੜਦੀ, ਖੀਰ ਕੋਈ ਰਹੂਗੀ।
ਹੂੰ ਹੂੰ ਸਹੀ ਆ, ਮੁੱਲ ਉਸ ਹਿਸਾਬ ਨਾਲ, ਬਰੀਡ ਦੇ ਹਿਸਾਬ ਨਾਲ ਜਾਇਜ਼ ਆ ਬਾਈ, ਕੁਆਲਿਟੀ ਚੰਗੀ ਆ, ਕਿਸੇ ਪਾਸਿਓਂ ਕੋਈ ਘਾਟ ਨਹੀਂ ਕਰਮ ਵਾਲੀ।
ਬਾਕੀ ਵੀਰੇ ਜਿਹੜੇ ਬੰਦੇ ਨੂੰ ਪਰਖਾ ਨੌਲੇਜ ਆ, ਅੱਜ ਤਾਂ ਬੜਾ ਹਜੇ ਕੱਚੀਆਂ, ਹਜੇ ਤਾਂ ਸੌ ਦੇ ਵਿੱਚੋਂ ਵੀਹ ਪਰਸੈਂਟ ਹੀ ਤਿਆਰ ਹੋਊਗਾ, ਅੱਸੀ ਪਰਸੈਂਟ ਤਾਂ ਇਹਨਾਂ ਨੇ ਮੂਹਰੇ ਆਉਣਾ।
ਹੂੰ ਹੂੰ ਮੂਹਰੇ ਆਉਣਾ।
ਤੇ ਜਿਹੜੇ ਵੀਰਾਂ ਨੂੰ ਨੌਲੇਜ ਆ ਬਾਈ, ਉਹਨਾਂ ਨੂੰ ਬਾਹਲਾ ਦੱਸਣ ਦੀ ਲੋੜ ਨਹੀਂ ਕਿ ਇਹਨਾਂ ਨੇ ਕਿੰਨੇ ਹਵਾਨੇ ਕਰਦੇ ਆ।
ਹੂੰ ਸਹੀ ਹੈ,
ਓਡੇ ਓਡੇ ਬੈੱਡ ਇਹਨਾਂ ਦੇ ਆਪਦੇ ਹੁੰਦੇ, ਜਿਹੜੇ ਜਿਹੜੇ ਹਵਾਨੇ ਹੁੰਦੇ ਆ। ਪਰ ਆਪਣੀ ਤਾਂ ਇੱਕ ਮਜਬੂਰੀ ਆ ਵੀਰੇ, ਇੰਨਾ ਮਾਲ ਘਰੇ ਖੜਾ ਨਹੀਂ ਸਕਦੇ।
ਸਹੀ ਗੱਲ ਆ। ਹੂੰ
ਕੱਚੀਆਂ ਆ ਗਈਆਂ ਤਾਂ ਕੱਚੀਆਂ ਹੀ ਵੇਚਣੀਆਂ ਪੈਂਦੀਆਂ। ਜੇ ਮਾਲ ਤਿਆਰ ਕਰਨ ਲੱਗੇ ਫਿਰ ਵਪਾਰ ਨਹੀਂ ਹੁੰਦਾ।
ਹੂੰ ਸਹੀ ਆ ਬਾਈ।
ਪਰ ਜਿਹੜੇ ਵੀਰਾਂ ਨੇ ਅੰਦਾਜ਼ੇ ਲਾਉਣੇ, ਉਹਨਾਂ ਦਾ ਪਤਾ ਕਿ ਇਹਨਾਂ ਲੇਵੇ ਕਿੱਥੇ ਕਰਨੇ ਆ। ਹੁਣ ਆਹ ਬੈੜ ਦੀ ਤੁਸੀਂ ਝੋਲੀ ਚੈੱਕ ਕਰਵਾ ਦਿਓ, ਕਿੱਥੋਂ ਤੱਕ ਚੜਾਈ ਫਿਰਦੀ ਆ ਬਲ।
ਹੂੰ ਲੈ ਬਈ। ਹੂੰ ਕੱਚੀ ਕੱਚੀ ਆ।
ਤੇ ਇਹਦੀ ਆਪਾਂ ਤਿਆਰ ਹੋਈ ਦੀ ਵੀਡੀਓ ਆਪਣੇ ਫੋਨ 'ਚ ਹੈਗੀ ਆ, ਫੋਟੋ ਆਪਾਂ ਉਹ ਸੈਂਡ ਕਰ ਦਿਆਂਗੇ।
ਹੂੰ ਠੀਕ ਹੈ ਜੀ।
ਹਜੇ ਬੱਚੀ ਦੇ ਬਾਈ ਤੇਈ ਦਿਨ ਹੀ ਇਹਦੇ ਪਏ ਆ।
ਪਲੀ ਵੀ ਬਹੁਤ ਆ ਨਾ,
ਹਾਂ ਬਾਈ, ਸਾਂਭੀ ਵੀ ਪਲੀ ਪੂਰੀ ਫੁੱਲ ਆ, ਬਾਕੀ ਥਾਂ ਦੂਰਾ ਲੱਗਿਆ ਵਾ।
ਪੂਰੀ ਪਲੀ ਵੀ ਆ ਤੇ ਲੈ ਠੰਡੀ ਬਹੁਤ ਆ ਨਾ, ਠੰਡੀ ਬਹੁਤ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂ ਬਾਈ, ਇਹ ਬੱਚੀ ਬਾਈ ਫਾਰਮ 'ਚੋਂ ਆਈ ਵੀ ਆ, ਆਪਣੇ ਗਵਾਂਢੀ ਪਿੰਡ ਤੋਂ ਕੋਈ ਬੱਚੀ ਆ, ਦਸ ਕਿਲੋਮੀਟਰ ਨਾਲ ਹੀ ਆ ਪਿੰਡ ਗੋਮਟੀ, ਫਾਰਮ 'ਚੋਂ ਬੱਚੀ ਆਈ ਵੀ ਆ।
ਹੂੰ ਠੀਕ ਆ।
ਇਹ
ਫੇਸ ਦੇਖੀ ਟੋਆ ਟੂਆ ਹਨਾ, ਬੋਦੀ ਬਾਦੀ ਪੂਰੀ ਚੰਗੀ ਆ, ਛੋਟਾ ਛੋਟਾ ਕੰਨ।
ਛੋਟਾ ਛੋਟਾ ਕੰਨ ਆ।
ਕਿਆ ਬਾਤ ਆ ਯਾਰ, ਖੋਲ ਦੇ।
ਗੋਮਟੀ ਇਹ ਫਾਰਮ ਦੀ ਵਹਿੜ ਆ, ਉਹਨਾਂ ਵੀਰਾਂ ਕੋਲ ਜਰਸੀ ਵਹਿੜਾਂ ਹੀ ਰੱਖਾਂ ਹੋਊਗਾ ਤੇ ਉੱਥੋਂ ਆਪਾਂ ਇਹ ਲਈ ਆ।
ਓਕੇ ਜੀ। ਹੂੰ ਹੂੰ
ਤੇ ਮਾਲਕ ਨੂੰ ਉਮਰ ਲਾਵੇ, ਜਦੋਂ ਬੱਚੀ ਤਿਆਰ ਹੋ ਗਈ ਬਾਈ ਉਦੋਂ ਪਤਾ ਲੱਗੂਗਾ ਕਿ ਹਾਂ ਵਹਿੜ ਤਿਆਰ ਹੋਈ ਆ।
ਹੂੰ ਸਹੀ ਗੱਲ ਆ ਬਾਈ। ਹੂੰ
ਜਮਾਂ ਸੂਲ ਤੱਕ ਨਾ ਹਵਾ ਨਾਲ ਚੜ ਜਾਂਦੀ, ਜੇ ਪੌੜੀਆਂ ਦੇ ਸਟੈਪ ਹੁੰਦੇ ਆ, ਐ ਹਵਾ ਨਾਲ ਸੈਟਿੰਗ ਕਰੂਗੀ।
ਠੀਕ ਆ।
ਤੇ ਪਰ ਦਿਨ ਹਜੇ ਇਹਦੇ ਵੀ ਵੀਹ ਤੋਂ ਪੱਚੀ ਪਏ ਆ।
ਹੂੰ ਠੀਕ ਆ ਬਾਈ, ਕੁਆਲਿਟੀ ਇਹ ਵੀ ਇੱਕ ਨੰਬਰ ਆ ਪੂਰੀ।
ਹੁਣ ਇੱਕ ਗੱਲ ਨਾਲ ਹੀ ਹੋਰ ਐਡ ਕਰ ਦਿੰਨੇ ਆ ਵੀਰੇ, ਉਹਦੇ ਆਪਾਂ ਨੂੰ ਸੀਮਨ ਦਾ ਪਤਾ ਸੀ ਕਿ ਉਹ ਪ੍ਰੀਤ ਦੇ ਸੈਕਸਟ ਤੋਂ ਗੱਭਣ ਆ।
ਹੂੰ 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 ਠੀਕ ਆ,
ਹੁਣ ਇਹਦਾ ਮੈਨੂੰ ਪਤਾ ਨਹੀਂ, ਨਾ ਹੀ ਮੈਨੂੰ ਮਾਲਕਾਂ ਨੇ ਦੱਸਿਆ ਕਿਹੜੇ ਤੋਂ ਗੱਭਣ ਲੱਗਿਆ ਵਾ। ਇਹਦੇ ਵੀ ਚੰਗਾ ਸੀਮਨ ਆ, ਆ ਬਹੁਤ ਚੰਗੀ ਆ, ਪਰ ਆਪਾਂ ਇਹਦਾ ਨਾਂ ਨਹੀਂ ਲੈਂਦੇ।
ਠੀਕ ਹੈ ਜੀ। ਹੂੰ ਠੀਕ ਆ।
ਜਦੋਂ ਆਪਾਂ ਨੂੰ ਡਿਟੇਲ ਦਾ ਪਤਾ ਨਹੀਂ, ਕਈ ਵੀਰ ਸੋਚ ਲੈਂਦੇ ਆ ਖਾਨੀ ਬਾਈ ਤਾਂ ਉਹੀ ਲਾ ਦਿੰਦੇ ਆ ਸੈਕਸਟ ਸੀਮਨ। ਨਹੀਂ ਵੀਰੇ, ਪਰਮਾਤਮਾ ਤੋਂ ਡਰ ਕੇ ਆਣੇ ਆ, ਜਿਹੜਾ ਕੋਈ ਦੱਸਦੇ ਆ ਉਹੀ ਆਪਾਂ ਦੱਸਦੇ ਆ, ਆਪਦੇ ਕੋਲੋਂ ਨਹੀਂ।
ਹੂੰ ਹੂੰ ਠੀਕ ਆ ਬਾਈ, ਠੀਕ ਆ ਬਾਈ। ਜਿਹੜੀ ਦਾ ਬਾਈ ਕਹਿੰਦਾ ਆਪਾਂ ਨੂੰ ਦੱਸਿਆ ਆਪਾਂ ਦੱਸਤਾ, ਠੀਕ ਹੈ ਕਿ ਨਹੀਂ? ਜਿਹੜੀ ਦਾ ਨਹੀਂ ਪਤਾ ਨਹੀਂ ਪਤਾ, ਠੀਕ ਹੈ ਕਿ ਨਹੀਂ? ਪਲੀ ਵੀ ਫੁੱਲ ਆ, ਬਰੀਡ ਚੈੱਕ ਕਰਿਓ, ਆਪੇ ਬੋਲਦੀ ਆ ਮੂੰਹੋਂ। ਪਲੀ ਵੀ ਦੇਖੋ ਯਾਰ ਪੂਰੀ ਐ ਜਿਵੇਂ ਆਪਾਂ ਕਹਿ ਦਈਏ।
ਬਾਈ ਆਪਾਂ ਇਹ ਗੱਲ ਕਹਿੰਦੇ ਆ ਕਿ ਜਦੋਂ ਬੰਦਾ ਆਪਣੇ ਘਰੇ ਆਊਗਾ, ਜਿਹੜੇ ਬੰਦੇ ਨੇ ਜਰਸੀ ਵੜਾ ਲੈਣੀਆਂ, ਬੰਦਾ ਮੁੜਦਾ ਨਹੀਂ।
ਹੂੰ ਹੂੰ ਮੁੜਦਾ ਨਹੀਂ। ਹੂੰ ਹੂੰ ਸਹੀ ਗੱਲ।
ਚੀਜ਼ਾਂ ਖੜੀਆਂ ਦੱਸਣੀਆਂ, ਆਪਦੇ ਮੂੰਹੋਂ ਬੋਲਦੀਆਂ।
ਹੂੰ ਫੇਸ ਦਿਖਾ ਦੇ ਦੁਬਾਰੇ, ਫੇਸ ਦੀ ਬਿਊਟੀ ਦੇਖੋ, ਕਮਾਲ ਆ। ਛੋਟਾ ਛੋਟਾ ਕੰਨ, ਚਾਰ ਚਾਰ ਉਂਗਲਾਂ ਦਾ ਕੰਨ ਆ ਬਈ। ਬਰੀਡ ਇੱਕ ਨੰਬਰ ਆ ਹਨਾ, ਕਿਆ ਬਾਤ।
ਅਠਾਈ ਕਿਲੋ ਦੁੱਧ ਪਾਇਆ ਵਾ ਪਹਿਲਾਂ ਦਾ ਬਾਈ।
ਹੂੰ
ਐਂ ਕਿ ਅਗਲਾ ਆਪਣਾ ਆਪਦੀ ਤੀਹ ਪਲੱਸ ਮੰਨ ਕੇ ਲੈ ਜੇ, ਭਲਾ ਕੋਈ ਬਾਈ ਆਪਦੀ ਪੱਚੀ ਕਿਲੋ ਮੰਨ ਕੇ ਲੈ ਜੇ, ਆਪਾਂ ਦੁੱਧ ਪਿੱਛੇ ਨਹੀਂ ਆਂਦੇ।
ਹੂੰ ਸਹੀ ਗੱਲ। ਹੂੰ
ਬਾਕੀ ਜਿਹੜੇ ਬੰਦੇ ਨੌਲੇਜ ਹੈ, ਜੇ ਇੰਨੀ ਨਸਲ ਬਰੀਡ ਵਾਲੀ ਬੈੜ ਦੁੱਧ ਨਾ ਨਾ ਕੱਢੂਗੀ, ਫਿਰ ਕੱਢਦੇ ਵੀ ਨਹੀਂ ਕੋਈ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਹੂੰ ਕੁਆਲਿਟੀ ਇੱਕ ਨੰਬਰ ਆ ਤੇ ਚਮਕ ਵੀ ਬਹੁਤ ਆ, ਪਤਾ ਲੱਗਦਾ ਵੀ ਖੁਰਾਕ ਖਾਧੀ ਵੀ ਆ, ਪਲੀ ਵੀ ਦੱਸਦੀ ਆਪ ਤੇ ਬਿਊਟੀ ਫੁੱਲ ਆ ਤੇ ਛੋਟਾ ਛੋਟਾ ਕੰਨ, ਬਰੀਡ ਫੁੱਲ, ਨਾੜਾ ਨੂੜਾ ਲੇਵੇ ਤੇ ਫੁੱਲ ਆ, ਕੱਚੀ ਕੱਚੀ ਆ ਬਾਈ ਕਹਿੰਦਾ।
ਕੱਲੀ ਕੱਚੀ ਕੱਚੀ ਆ ਬਾਈ।
ਫੋਟੋ ਬਾਈ ਕੋਲੇ ਹੈਗੀ ਆ ਵੀ ਤਿਆਰ ਬਹੁਤ ਚੰਗੀ ਹੁੰਦੀ ਆ ਬਾਈ ਕਹਿੰਦਾ, ਬਰੀਡ ਇੱਕ ਨੰਬਰ।
ਬਾਕੀ ਵੀਰੇ ਆਪਾਂ ਇੱਕ ਗੱਲ ਹੋਰ ਆ ਨਾ, ਜਿਹੜੇ ਬੰਦੇ ਵੀਡੀਓ ਡੇਲੀ ਦਿੰਦੇ ਆ ਨਾ, ਉਹਨਾਂ ਨੂੰ ਆਪ ਨੂੰ ਪਤਾ ਕਿ ਵੀਹ ਦਿਨਾਂ ਦਾ ਕੱਚਾ ਪਸ਼ੂ ਕੀ ਸੈਟਿੰਗ ਦਿਖਾਊਗਾ ਤੇ ਵੀਹ ਦਿਨਾਂ ਬਾਅਦ ਜਦੋਂ ਤਿਆਰ ਹੋਊਗਾ ਉਦੋਂ ਕੀ ਸੈਟਿੰਗ ਦਿਖਾਊਗਾ।
ਹੂੰ ਸਹੀ ਗੱਲ ਆ,
ਇਹਦਾ ਕਰਮ ਵਾਲੀਆਂ ਉਹ ਬੈੱਡਾ ਆਪਦੇ ਸਰੀਰ ਦੇ ਨਹੀਂ ਹੁੰਦੇ ਜਿੱਡੇ ਹਵਾਨੇ ਤਿਆਰ ਕਰ ਜਾਂਦੀਆਂ।
ਸਹੀ ਗੱਲ ਆ, ਸਹੀ ਆ ਬਾਈ, ਹੂੰ ਸਹੀ ਗੱਲ।
ਅਠਾਈ ਕਿਲੋ ਦੁੱਧ ਕਿਸੇ ਗੱਲ ਨੂੰ ਹੀ ਪਾਇਆ ਬਾਈ, ਐਂ ਕਿ ਤੀਹ ਤੋਂ ਪਲੱਸ ਦੁੱਧ ਪਾਊਗੀ।
ਹੂੰ ਤੇ ਕੀ ਮੁੱਲ ਆ ਭਰਾ ਜਾਇਜ਼ ਜਿਹਾ?
ਮੁੱਲ ਵੀਰੇ ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਈਆ ਤੇ ਇਹ ਸਵਾ ਲੱਖ ਦੀ ਵੱਛੀ ਆਪਾਂ ਦਵਾਂਗੇ।
ਠੀਕ ਆ।
ਬਸ ਇਹ ਦੇਣ ਵਾਲੇ ਰੇਟ ਆ, ਕੋਈ ਬਾਈ ਐ ਨਾ ਸੋਚੇ ਕਿ ਸੌਦਾਬਾਜ਼ੀ ਨਹੀਂ ਹੋਣੀ ਇਹਦੇ 'ਚ।
ਇੱਕ ਲੱਖ ਤੀਹ ਹਜ਼ਾਰ ਰੁਪਈਆ। ਹੂੰ ਹੂੰ ਇੱਕ ਲੱਖ ਤੀਹ ਹਜ਼ਾਰ ਮੁੱਲ ਆ, ਸਵਾ ਲੱਖ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਵੈੜ ਚੰਗੀ ਬਹੁਤ ਆ ਬਾਈ, ਪਲੀ ਵੀ ਆ, ਜਿੰਨੀ ਤਾਰੀਫ ਕਰ ਲਾ ਉਨੀ ਥੋੜ੍ਹੀ ਆ। ਫੇਸ ਫੂਸ ਪੂਰਾ ਚੰਗਾ ਬਾਈ, ਕਲਰ ਕੁਲਰ ਕਰਮ ਵਾਲੀ ਦਾ ਬਹੁਤ ਚੰਗਾ, ਬਰੀਡ ਇੱਕ ਨੰਬਰ ਆ ਬਾਈ।
ਨਾ ਪੁੱਤ।
ਲੈ ਕਿਆ ਬਾਤ ਆ ਬਾਈ।
ਬਾਕੀ ਜੇ ਕੋਈ ਵੀਰੇ ਜੋੜੀ ਲੈ ਜਾਊਗਾ, ਜੋੜੀ 'ਚ ਉਹੋ ਜਿਹਾ ਮਾਨਤਾਨ ਹੋ ਜਾਊਗਾ।
ਹਾਂਜੀ, ਠੀਕ ਆ ਬਾਈ।
ਤੇ ਜੇ ਕੋਈ ਬਾਈ ਕੱਲੀ ਕੱਲੀ ਵੱਛੀ ਲਊਗਾ, ਇਹ ਵੱਛੀ ਆਪਾਂ ਇੱਕ ਪੰਦਰਾਂ ਦੀ ਕਿਹਾ ਗਾ, ਇਹ ਇੱਕ ਪੱਚੀ ਦੀ ਕਿਹਾ ਗਾ।
ਹੂੰ ਹੂੰ ਬਹੁਤ ਠੀਕ ਆ ਬਾਈ।
ਤੇ ਨਹੀਂ ਵੀਰੇ ਬਸ ਮਾਨਤਾਨ ਨਹੀਂ ਹੋਊਗਾ ਘਰੇ ਆਏ ਵੀਰਾਂ ਦਾ, ਪਰ ਆਪਾਂ ਦਾਅਵੇ ਨਾਲ ਇਹ ਗੱਲ ਕਹਿੰਦੇ ਆ, ਆਪਣੇ ਪਸ਼ੂ ਜਾ ਕੇ ਬੰਦਾ ਭਲਾ ਆਨਲਾਈਨ ਸੌਦਾ ਕਰ ਲੇ, ਭਲਾ ਘਰੇ ਆ ਕੇ ਸੌਦਾ ਕਰ ਲੇ, ਦੋਵੇਂ ਬੜਾ ਗੂੰਦ ਹੀ ਮਾਰਦੀਆਂ।
ਹੂੰ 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 ਠੀਕ ਆ, ਸਹੀ ਆ,
ਤੇ ਕਿਸੇ ਪਾਸੇ ਆ ਕੇ ਬੰਦਾ ਨੁਕਸ ਤਾਂ ਬਾਈ ਕੱਢ ਹੀ ਨਹੀਂ ਸਕਦਾ।
ਕੱਢ ਹੀ ਨਹੀਂ ਸਕਦਾ।
ਆ ਕੇ ਐਂ ਨਹੀਂ ਕਹਦੂਗਾ ਤੇਰੀ ਬੜ ਬਾਈ ਇੱਥੋਂ ਖੁੰਝੀ ਨਹੀਂ ਤਾਂ ਰੁਪਈਏ ਭਰ ਦਿੰਦੇ। ਇਹ ਚੀਜ਼ ਕਹਿਣ ਦਾ ਤਾਂ ਦੋਵਾਂ ਬੈੜਾਂ ਨੇ ਮੌਕਾ ਦੇਣਾ ਨਹੀਂ।
ਹੂੰ ਮੌਕਾ ਦੇਣਾ ਨਹੀਂ, ਸਹੀ ਗੱਲ ਆ ਬਾਈ।
ਹਾਂ ਬਾਈ।
ਤੇ ਮੁੱਲ ਬਾਈ ਨੇ ਦੱਸ ਹੀ ਦਿੱਤੇ ਬਾਈ, ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।